ਕੱਟਾ ਮੱਝ ਵੇਚ ਲੋ, ਕੱਟਾ ਮੱਝ। ਕੱਟਾ ਮੱਝ ਵੇਚ ਲੋ, ਕੱਟਾ ਮੱਝ।
ਉਹ ਆਹ ਕੱਟਾ ਨਹੀਂ ਲੱਗਦਾ, ਕੱਟਾਂ ਦੀ ਆਵਾਜ਼ ਨਹੀਂ ਹੈਗੀ। ਆ ਕੱਟਾ ਵੇਚ ਹੀ ਦੇਵਾਂਗੇ ਫਿਰ, ਬਾਹਰ ਕੇ ਦੇਖ ਕੇ ਆਵਾਂ ਮੈਂ। ਉਹ ਬਾਈ ਕੱਟਿਆਂ ਵਾਲਿਆ, ਆਈਂ ਯਾਰ।
ਕੀ ਹੈ ਤੇਰੇ ਕੋਲੇ?
ਕੱਟਾ ਬਾਈ ਯਾਰ।
ਚੱਲ ਦਿਖਾ ਫਿਰ। ਕਿੱਥੇ ਆ ਬਾਈ ਓਏ? ਹਾਂ ਬਈ, ਆਹ ਕੱਟਾ ਹੈ?
ਹਾਂ ਬਈ, ਹਾਂ।
ਮਾਸ ਜਿਹਾ ਤਾਂ ਹੈ ਨਹੀਂ ਇਹਦੇ ਦਾ। ਕੀ ਦੇਣ ਲੈਣ ਕਰਦਾ ਹੈ?
ਬਾਈ ਮੈਂ ਤਾਂ ਲੈਣੇ ਆ, ਦੇਣੇ ਤਾਂ ਤੂੰ ਹੈ।
ਉਹ ਦੇਣੇ ਤਾਂ ਹੈਗੇ ਭਰਾਵਾ, ਮੈਂ ਪੁੱਛਦਾ ਵੀ ਕੀ ਮੰਗਦਾ, ਮੰਗ ਕੀ ਹੈ ਤੇਰੀ ਇਹਦੀ?
ਮੈਂ ਤਾਂ ਤੂੰ ਦੱਸ ਕੀ ਹਿਸਾਬ ਕਿਤਾਬ, ਮੈਂ ਤਾਂ 40,000 ਰੁਪਏ ਮੰਗਦਾ।
ਭਾਂ ਦੀ 40 ਦਾ ਕੱਟਾ ਹੈ?
ਹਾਂ ਹਾਂ।
ਆ ਲੈ ਭਰਾਵਾ, ਮੈਂ ਤਾਂ ਛੱਡਿਆ। ਤੂੰ ਆਪ ਹੀ ਤੈਨੂੰ ਮੋੜਾਂ ਦੀ ਮੰਡੀ ਤੇ ਲੈ ਜੀਂ ਚੰਗਾ, ਉੱਥੇ ਵੇਚ ਦੀਂ।
ਉਹ ਬਾਈ ਤੂੰ ਵੀ ਕੋਈ ਦੱਸ।
ਓ ਯਾਰ ਕੋਈ ਹਿਸਾਬ ਨਾਲ ਮੰਗਦੇ, 40,000 ਵਾਲਾ ਕੱਟਾ ਹੈ, ਮੈਂ 400 ਦਾ।
ਉਹ ਬਾਈ ਫਿਰ ਤੇਰੇ ਵੀ ਹੈ ਨਹੀਂ ਕੱਟਾ ਲੈਣ ਵਾਲੇ ਚੱਜ।
ਮੈਂ ਤਾਂ
ਆਪ ਬਾਹਰ ਖੋਲਿਆ ਹੈ, ਇੱਧਰ ਨੂੰ ਭੱਜ।
ਰਹਿਣ ਦੇ ਯਾਰ।